ਫਿਰ ਉਹ ਜਿਹੜਾ ਝੂਠਾ ਉਹ ਸੀ, ਉਹ ਜਿਹਾ ਝੂਠਾ ਮੈਂ ਆ। ਆਹ ਦੇਖ ਲਓ, ਜਨਾਨੀਆਂ ਪੈਸੇ ਲੈਣ ਤੋਂ ਨਾ ਕਰ ਰਹੀਆਂ। ਆਹ ਲਓ, ਆਹ ਨਹੀਂ ਲੈਂਦੀਆਂ ਨਹੀਂ, ਦੇਖ ਲਓ। ਇਹ ਕਹਿੰਦੀਆਂ ਅਸੀਂ ਨਹੀਂ ਲੈਂਦੀਆਂ। 1100 ਰੁਪਏ ਦਊਂਗਾ ਜਨਾਨੀਆਂ ਨੂੰ ਸਾਰੀਆਂ ਨੂੰ। ਆਹ ਲਓ।
ਖਾਣ ਵੀ ਯਾਰ।
ਇਹ ਨਹੀਂ, ਜੇ ਜੀ ਉਹਦਾ ਝੂਠਾ ਲਾਰਾ ਹੋ ਜਾਂ ਮੇਰਾ ਲਾਰਾ। ਆਹ ਲਓ। ਅਸਲੀ ਵੀ ਦੇ ਦੇਂਗੇ ਭਾਬੀ, ਕਮਾਲ ਹੋ ਗਈ। ਅਸਲੀ ਵੀ ਦੇ ਦੇਂਗੇ। ਪਰ 11 ਤਾਂ ਲਓ। ਆਹ ਤਾਂ ਫੜ ਮਾਤਾ, ਆਹ ਤਾਂ ਫੜੋ, 1100 ਤਾਂ ਲਓ। ਬਾਹਲੇ ਆ ਨਾ।
ਵੀ ਇੱਧਰ ਝਾਕੀਂ। ਵੀ ਇੱਧਰ ਝਾਕਦਾ ਕਰ ਇੱਧਰ।
ਉਹ ਮਗਰ ਝਾਕਿਆ ਕਰ ਮਾੜਾ ਜਿਹਾ। ਇੱਧਰ ਝਾਕਿਆ ਕਰੋ ਜਦੋਂ।
ਅੱਗੇ ਤੋਂ ਕੰਨਾਂ ਨੂੰ ਹੱਥ ਲਾ ਲਓ।
ਇੱਧਰ ਮੂੰਹ ਕਰਿਆ ਕਰੋ। ਇੱਧਰ ਮੂੰਹ ਕਰਿਆ ਕਰੋ ਬਾਈ।
ਨਹੀਂ, ਜੇ ਉਹਦਾ ਵਾਅਦਾ ਨਕਲੀ ਹੋ ਜੇ, ਮੇਰੇ ਵੋਟ
ਇੱਧਰ ਮੂੰਹ, ਇੱਧਰ ਮੂੰਹ, ਇੱਧਰ ਮੂੰਹ, ਇੱਧਰ ਮੂੰਹ।
36000 ਰੁਪਏ ਬਣ ਗਿਆ ਆਪਣਾ। 36000 ਰੁਪਏ ਇੱਕ ਭੈਣ ਦਾ, 36, 36, 36। ਝੂਠ ਮਾਰਿਆ, ਹੁਣ ਕੰਨਾਂ ਨੂੰ ਹੱਥ ਲਾ ਲਓ ਵੀ ਵੋਟ ਨਹੀਂ ਪਾਣੀ।
ਲੈ ਲਓ, ਲੈ ਲਓ।
ਨਕਲੀ, ਨਕਲੀ ਪੂਰਾ ਦੇ।
ਨਕਲੀ ਨਹੀਂ ਲੈਣੇ।
ਅਸਲੀ ਤਾਂ ਉਹਨੇ ਲੈਣੇ ਹੀ ਨਹੀਂ। ਪਿੱਛੇ 6 ਮਹੀਨੇ ਤਾਂ ਰਹਿ ਗਏ ਇਲੈਕਸ਼ਨਾਂ ਦੇ, ਸਾਲ ਦੇ 31।
ਉਹ ਚੱਲ ਯਾਰ, ਹਾਰਨ ਮਾਰੀ ਜਾਂਦਾ ਪਿੱਛੇ।
ਵੋਟ ਵੀ ਨਹੀਂ ਪੈਣੀ।
ਵੋਟ ਨਹੀਂ ਪਾਣੀ ਆ। ਕਹਿੰਦਾ ਜੀ ਆਹ ਦੇ ਦਿਓ ਕੁੜੀਆਂ ਨੂੰ ਤੇ ਬੈਂਕ 'ਚ ਜਮ੍ਹਾਂ ਕਰਾ ਦਿਓ। ਕਹਿੰਦਾ ਸੀ 36,000 ਰੁਪਏ ਬਣਦਾ, ਇੱਕ ਵਾਰੀ 1100-1100 ਦੇ ਦਿਓ। ਹੈਂ? ਤੇ ਜਦੋਂ ਵੋਟਾਂ ਲੈਣ ਆਉਂਦੇ ਤੂੰ ਇਹੀ ਦੇ ਦਿਓ, ਚੱਲ ਵੀ। 2027 ਤੇ ਤੇਰੀ ਨੱਤਰ ਮਾਰ। ਫਿਰ ਉਹ ਜਿਹੜਾ ਝੂਠਾ ਉਹ ਸੀ, ਉਹ ਜਿਹਾ ਝੂਠਾ ਮੈਂ ਆ। ਆਹ ਦੇਖ ਲਓ, ਜਨਾਨੀਆਂ ਪੈਸੇ ਲੈਣ ਤੋਂ ਨਾ ਕਰ ਰਹੀਆਂ। ਆਹ ਲਓ, ਆਹ ਨਹੀਂ ਲੈਂਦੀਆਂ ਨਹੀਂ, ਦੇਖ ਲਓ। ਇਹ ਕਹਿੰਦੀਆਂ ਅਸੀਂ ਨਹੀਂ ਲੈਂਦੀਆਂ। 1100 ਰੁਪਏ ਦਊਂਗਾ ਜਨਾਨੀਆਂ ਨੂੰ ਸਾਰੀਆਂ ਨੂੰ। ਆਹ ਲਓ।
ਖਾਣ ਵੀ ਯਾਰ।
ਇਹ ਨਹੀਂ, ਜੇ ਜੀ ਉਹਦਾ ਝੂਠਾ ਲਾਰਾ ਹੋ ਜਾਂ ਮੇਰਾ ਲਾਰਾ। ਆਹ ਲਓ। ਅਸਲੀ ਵੀ ਦੇ ਦੇਂਗੇ ਭਾਬੀ, ਕਮਾਲ ਹੋ ਗਈ। ਅਸਲੀ ਵੀ ਦੇ ਦੇਂਗੇ। ਪਰ 11 ਤਾਂ ਲਓ। ਆਹ ਤਾਂ ਫੜ ਮਾਤਾ, ਆਹ ਤਾਂ ਫੜੋ, 1100 ਤਾਂ ਲਓ। ਬਾਹਲੇ ਆ ਨਾ।
ਵੀ ਇੱਧਰ ਝਾਕੀਂ। ਵੀ ਇੱਧਰ ਝਾਕਦਾ ਕਰ ਇੱਧਰ।
ਉਹ ਮਗਰ ਝਾਕਿਆ ਕਰ ਮਾੜਾ ਜਿਹਾ। ਇੱਧਰ ਝਾਕਿਆ ਕਰੋ ਜਦੋਂ।
ਅੱਗੇ ਤੋਂ ਕੰਨਾਂ ਨੂੰ ਹੱਥ ਲਾ ਲਓ।
ਇੱਧਰ ਮੂੰਹ ਕਰਿਆ ਕਰੋ। ਇੱਧਰ ਮੂੰਹ ਕਰਿਆ ਕਰੋ ਬਾਈ।
ਨਹੀਂ, ਜੇ ਉਹਦਾ ਵਾਅਦਾ ਨਕਲੀ ਹੋ ਜੇ, ਮੇਰੇ ਵੋਟ
ਇੱਧਰ ਮੂੰਹ, ਇੱਧਰ ਮੂੰਹ, ਇੱਧਰ ਮੂੰਹ, ਇੱਧਰ ਮੂੰਹ।
36000 ਰੁਪਏ ਇੱਕ ਭੈਣ ਦਾ, 36, 36, 36। ਝੂਠ ਮਾਰਿਆ, ਹੁਣ ਕੰਨਾਂ ਨੂੰ ਹੱਥ ਲਾ ਲਓ ਵੀ ਵੋਟ ਨਹੀਂ ਪਾਣੀ।
ਲੈ ਲਓ, ਲੈ ਲਓ।
ਆ 36 ਪੂਰਾ ਦੇ। ਨਕਲੀ ਨਹੀਂ ਲੈਣੇ, ਅਸਲੀ। ਅਸਲੀ ਤਾਂ ਉਹਨੇ ਲੈਣੇ ਹੀ ਨਹੀਂ। ਪਿੱਛੇ 30 ਮਹੀਨੇ ਤਾਂ ਰਹਿ ਗਏ ਇਲੈਕਸ਼ਨਾਂ ਦੇ, ਸਾਲ ਦੇ 31।
ਉਹ ਚੱਲ ਯਾਰ, ਹਾਰਨ ਮਾਰੀ ਜਾਂਦਾ ਪਿੱਛੇ।
ਵੋਟ ਨਹੀਂ ਪਾਣੀ ਆ। ਕਹਿੰਦਾ ਜੀ ਆ ਦੇ ਦਿਓ ਕੁੜੀਆਂ ਨੂੰ ਤੇ ਬੈਂਕ 'ਚ ਜਮ੍ਹਾਂ ਕਰਾ ਦਿਓ। ਉਹ ਕਹਿੰਦਾ ਸੀ 36,000 ਰੁਪਏ ਬਣਦਾ, ਇੱਕ ਵਾਰੀ 1100-1100 ਦਿਓ। ਹੈਂ? ਤੇ ਜਦੋਂ ਵੋਟਾਂ ਲੈਣਾ ਉਹਨੇ ਨੂੰ ਅਸੀਂ ਦੇ ਦਿਓ। ਚੱਲ 2027 ਤੇ 70 ਮਾਰ।